ਇੱਕ ਬੇਨਤੀ ਕਰਦੇ ਹਾਂ, ਜਿਹੜਾ ਮੁੱਖ ਵਾਕ ਹੁੰਦਾ ਹੈ ਹੁਕਮਨਾਮਾ, ਇਹਦਾ ਹਰ ਇੱਕ ਇਨਸਾਨ ਦੀ ਜ਼ਿੰਦਗੀ ਨਾਲ ਸੰਬੰਧ ਹੁੰਦਾ ਹੈ। ਜਿਵੇਂ ਘਰ ਦੇ ਵਿੱਚੋਂ ਜਦੋਂ ਬੱਚਾ ਬਾਹਰ ਜਾਂਦਾ ਹੈ, ਪੜ੍ਹਨ ਜਾਂਦਾ, ਸਿੱਖਣ ਜਾਂਦਾ ਹੈ, ਪਹਿਲੀ ਗੱਲ ਉਹਨੂੰ ਮਾਂ-ਬਾਪ ਸਤ ਸੰਗਤ ਜੀ ਉਹ ਘਰੋਂ ਸਮਝਾ ਕੇ ਕੁਝ ਗੱਲਾਂ ਤੋਰਦੇ ਨੇ ਕਿ ਬੇਟਾ ਅੱਜ ਤੂੰ ਬਾਹਰ ਚੱਲਿਆ, ਤੂੰ ਸਕੂਲ ਚੱਲਿਆ, ਤੇ ਧਿਆਨ ਵਿੱਚ ਰੱਖੀ ਇਸ ਤਰ੍ਹਾਂ ਦੇ ਲੋਕ ਨੇ, ਇਸ ਤਰ੍ਹਾਂ ਦਾ ਸੰਸਾਰ ਹੈ, ਇਸ ਤਰ੍ਹਾਂ ਦੀ ਦੁਨੀਆ ਹੈ, ਇਸ ਤਰ੍ਹਾਂ ਰਹਿਣਾ ਹੈ, ਇਸ ਤਰ੍ਹਾਂ ਵਿਚਰਨਾ ਹੈ, ਕੀ ਕੁਝ ਦੁਨੀਆ 'ਚ ਹੋ ਸਕਦਾ ਹੈ, ਮਾੜੀਆਂ ਗੱਲਾਂ ਤੋਂ ਕਿਵੇਂ ਬਚਣਾ ਹੈ, ਚੰਗੀਆਂ ਨਾਲ ਕਿਵੇਂ ਜੁੜਨਾ ਹੈ। ਜੇ ਉਹ ਬੱਚਾ ਮਾਂ-ਬਾਪ ਦੀ ਗੱਲ ਨੂੰ ਫੋਲੋ ਕਰਦਾ ਹੈ, ਮੰਨਦਾ ਹੈ, ਉਹ ਜ਼ਿੰਦਗੀ 'ਚ ਕਦੀ ਧੋਖਾ ਨਹੀਂ ਖਾਂਦਾ। ਉਹ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਕਠਿਨਾਈਆਂ ਨੂੰ, ਮੁਸ਼ਕਲਾਂ ਨੂੰ ਸਹਿਜੇ ਹੀ ਹੱਲ ਕਰ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਆਨੰਦ ਵਿੱਚ ਗੁਜ਼ਾਰਦਾ ਹੈ। ਇਸੇ ਤਰ੍ਹਾਂ ਇਹ ਜਿਹੜੀ ਗੁਰਬਾਣੀ ਹੈ ਨਾ ਸਾਧ ਸੰਗਤ, ਮਹਾਰਾਜ ਕਹਿੰਦੇ ਨੇ ਇਹ ਕੀ ਹੈ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦੀ ਬਾਣੀ ਹੈ। ਜਿਹੜਾ ਇਸ ਬਾਣੀ ਨਾਲ ਜੁੜਦਾ ਹੈ, ਇਹਨੂੰ ਸਮਝਦਾ ਹੈ, ਇਹਦੇ ਮੰਨ ਕੇ ਚੱਲਦਾ ਹੈ, ਮਹਾਰਾਜ ਕਹਿੰਦੇ ਸਾਰੀਆਂ ਹੀ ਚਿੰਤਾਵਾਂ ਲਹਿ ਜਾਂਦੀਆਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੋ ਆਪਾਂ ਅਰਦਾਸ ਬੇਨਤੀ ਕੀਤੀ ਹੈ ਤੇ ਹੁਣ ਇੱਕ ਰਜ਼ੋਈ ਹੋਰ ਕਰਨੀ ਹੈ ਵੀ ਸਤਿਗੁਰੂ ਜੀਓ, ਆਪ ਜੀ ਦੀ ਬਾਣੀ, ਆਪ ਜੀ ਦੀ ਮਹਿਮਾ ਉਪਮਾ ਅਗਾਧ ਬੋਧ ਹੈ, ਅਗੰਮ ਅਗੋਚਰ ਹੈ। ਅਸੀਂ ਸੰਸਾਰੀ ਜੀਵ ਅਲਪ ਮੱਧ ਤੇ ਤੁੱਛ ਬੁੱਧੀ ਵਾਲੇ ਹਾਂ। ਤੁਸੀਂ ਆਪ ਹੀ ਮਿਹਰ ਬਖਸ਼ਿਸ਼ ਦਇਆ ਦੀ ਨਜ਼ਰ ਕਰ ਆਪ ਵਿੱਚ ਵਰਤ ਕੇ ਇਹ ਸੇਵਾ ਕਰਵਾ ਲਓ। ਕਹਿਣ ਸੁਣਨ ਦੀ ਸਮੱਤ ਬਖਸ਼ੋ। ਪੜ੍ਹਿਆ ਸੁਣਿਆ ਤੇ ਵਿਚਾਰਿਆ ਕੋਈ ਬਚਨ ਸਾਡੇ ਮਨਾਂ ਅੰਦਰ ਵਸ ਜਾਏ, ਸਾਡਾ ਸੁਣਨਾ ਤੇ ਸੁਣਾਉਣਾ ਸਫਲ ਹੋ ਜਾਏ। ਆਓ ਇੱਕ ਵਾਰ ਸਾਰੇ ਮਾਈ ਭਾਈ ਸਾਹਿਬ ਜੀ ਦੇ ਪਿਆਰ ਅਦਬ ਸਤਿਕਾਰ ਵਿੱਚ ਸੀਸ ਝੁਕਾਉਂਦਿਆਂ ਰਸਨਾ ਪਵਿੱਤਰ ਕਰਦੇ ਹੋਏ ਮਿਲ ਕੇ ਕਰੋ ਉਚਾਰਨ, ਆਖਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਾਸ ਦੀ ਅੱਜ ਆਪ ਜੀ ਦੇ ਇਸ ਅਸਥਾਨ ਤੇ ਪਹਿਲੀ ਹਾਜ਼ਰੀ ਹੈ ਤੇ ਇੱਥੇ ਆਉਣ ਦਾ ਸਬੱਬ ਵੀ ਪਹਿਲੀ ਵਾਰ ਬਣਿਆ ਹੈ। ਇਹ ਬਣਾਉਣ ਵਾਲੇ ਮਾਲਕ ਨੇ, ਸਤਿਗੁਰੂ ਨੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਜਹ ਬਿਸਾਲੈ ਬੈਸਾਂ ਸੁਆਮੀ ਜਹ ਭੇਜੈ ਤਹ ਜਾਵਾਂ। ਆਪਾਂ ਸਾਰੀ ਉਹਦੇ ਹੁਕਮ ਦੇ ਬੱਧੇ ਹੋਏ ਸੰਸਾਰ ਦੇ ਵਿੱਚ ਤੁਰੇ ਫਿਰਦੇ ਹਾਂ। ਜਿਸ ਜੀਵ ਦੀ ਜਿੱਥੇ ਲੋੜ ਹੈ ਜਿਸ ਤੋਂ ਮਾਲਕ ਨੇ ਜਿਸ ਤਰ੍ਹਾਂ ਦਾ ਕਰਮ ਲੈਣਾ ਹੈ, ਸੇਵਾ ਲੈਣੀ ਹੈ, ਆਪਣੇ ਆਪ ਪਾਤਸ਼ਾਹ ਬਿੱਧ ਬਣਾ ਕੇ ਉਹਨੂੰ ਉੱਥੇ ਲੈ ਜਾਂਦੇ ਨੇ। ਹਾਂ, ਇਹ ਮੇਰੇ ਮਨ ਦਾ ਭਰਮ ਹੋ ਸਕਦਾ ਵੀ ਮੈਂ ਆਪਣੀ ਮਰਜ਼ੀ ਨਾਲ ਮੈਂ ਯਤਨ ਕਰਕੇ, ਮਿਹਨਤ ਕਰਕੇ ਇੱਥੇ ਪਹੁੰਚਿਆ ਆਇਆ ਤੇ ਮੈਂ ਕੁਝ ਕਰਦਾ, ਇਹ ਮੇਰਾ ਭਰਮ ਹੋ ਸਕਦਾ ਹੈ। ਪਰ ਜਿਉਂ-ਜਿਉਂ ਸਾਧ ਸੰਗਤ ਆਪਾਂ ਅੰਦਰੋਂ ਜਾਗਦੇ ਹਾਂ, ਸਾਡਾ ਵਿਵੇਕ ਬੁੱਧ ਦੇ ਅੰਦਰ ਪ੍ਰਗਾਸ ਹੁੰਦਾ ਹੈ, ਉਦੋਂ ਸਾਨੂੰ ਕਰਤੇ ਦਾ ਹੁਕਮ ਸਮਝ ਆਉਣ ਲੱਗ ਪੈਂਦਾ ਹੈ, ਕਾਰਨ ਸਮਝ ਆਉਣ ਆਉਣ ਲੱਗ ਪੈਂਦਾ ਹੈ। ਇੱਕ ਹੁੰਦੀ ਹੈ ਘਟਨਾ, ਇੱਕ ਹੁੰਦਾ ਘਟਨਾ ਦੇ ਪਿੱਛੇ ਕਾਰਨ। ਜਦੋਂ ਬੰਦੇ ਨੂੰ ਕਾਰਨ ਸਮਝ ਆ ਜਾਏ, ਸਮਝ ਲਓ ਇਹ ਆਪਣੀ ਜ਼ਿੰਦਗੀ ਨੂੰ ਆਨੰਦਮਈ ਢੰਗ ਨਾਲ ਜੀਣ ਲੱਗ ਲੱਗ ਪੈਂਦਾ ਹੈ। ਹਰੇਕ ਦੀ ਜ਼ਿੰਦਗੀ 'ਚ ਘਟਨਾਵਾਂ ਵੀ ਹੁੰਦੀਆਂ ਨੇ ਤੇ ਕਾਰਨ ਵੀ ਹੁੰਦੇ ਨੇ। ਆਮ ਮਨੁੱਖ ਘਟਨਾ ਤੱਕ ਜੁੜ ਕੇ ਰਹਿ ਜਾਂਦੇ ਨੇ, ਦੋਸ਼ੀ ਕਿਸੇ ਮਨੁੱਖ ਨੂੰ ਮੰਨ ਲੈਂਦੇ ਨੇ, ਪਰ ਕਾਰਨ ਨੂੰ ਨਹੀਂ ਸਮਝ ਪਾਉਂਦੇ। ਕਾਰਨ ਹੈ ਅਕਾਲ ਪੁਰਖ ਵਾਹਿਗੁਰੂ ਆਪ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਹੀਂ ਕੋਈ। ਤੋ ਗੁਰੂ ਸਾਹਿਬ ਆਪ ਹੀ ਕਿਰਪਾ ਕਰਕੇ ਸਾਨੂੰ ਸੰਸਾਰ ਦੇ ਵਿੱਚ ਭੇਜਦੇ ਨੇ। ਅਲੱਗ-ਅਲੱਗ ਸੇਵਾਵਾਂ, ਅਲੱਗ-ਅਲੱਗ ਕਿਰਤ, ਕੰਮ ਕਾਜ, ਇਹ ਦੁਨੀਆ 'ਚ ਜਿੰਨਾ ਚਿਰ ਆਪਾਂ ਰਹਿਣਾ ਹੈ, ਇਸ ਸੰਸਾਰ ਨੂੰ ਚਲਾਉਣ ਵਾਸਤੇ ਇਹ ਸਾਡੇ ਰਾਹੀਂ ਤੁਹਾਡੇ ਰਾਹੀਂ ਮਿਲ ਕੇ ਇਹ ਯਤਨ ਹੁੰਦੇ ਰਹਿਣਗੇ। ਪਾਵਨ ਪਵਿੱਤਰ ਜੋ ਅੱਜ ਦਾ ਸ਼ਬਦ ਹੈ, ਸ਼ਲੋਕ ਬਸੰਤ ਸਵਰਗ ਲੋਕਾਂ ਜਿਤ ਤੇ ਪ੍ਰਿਥਵੀ ਨਵ ਖੰਡਣੈ, ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਅੱਜ ਦਾ ਇਹ ਸ਼ਬਦ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਜੈਤਸਰੀ ਰਾਗ ਦੀ ਵਾਰ ਦੇ ਅੰਦਰ ਪਾਵਨ ਅੰਗ ਸੱਤ ਸੌ ਸੱਤ ਅਤੇ ਸੱਤ ਸੌ ਅੱਠ ਦੇ ਉੱਪਰ ਦਰਜ ਹੈ। ਸਤਿਗੁਰੂ ਜੀ ਨੇ ਇਸ ਵਾਰ ਦੇ ਅੰਦਰ ਇਹ ਜੋ ਹੈ ਨੌਵਾਂ ਸ਼ਲੋਕ ਹੈ, ਨੌਵੀਂ ਪੌੜੀ ਹੈ। ਇਹ ਜਿਹੜਾ ਸੰਸਾਰ, ਇਹ ਦੁਨੀਆ ਜਿਹਨੂੰ ਅਸੀਂ ਬਹੁਤ ਸੋਹਣਾ ਤੇ ਚੰਗਾ ਕਰਕੇ ਮੰਨਦੇ ਹਾਂ, ਦੇਖਦੇ ਹਾਂ, ਰੰਗ ਤਮਾਸ਼ੇ ਬੜਾ ਕੁਝ ਹੈ ਦੁਨੀਆ ਵਿੱਚ, ਇਹਦੀ ਇੱਕ ਹਕੀਕਤ, ਇੱਕ ਅਸਲੀਅਤ ਉਹ ਵਿਖਾਈ ਹੈ ਜਿਹੜੀ ਹਲੇ ਸਾਨੂੰ ਨਜ਼ਰ ਕੋਈ ਨਹੀਂ ਆਈ। ਹਰੇਕ ਬੰਦੇ ਦਾ ਦੁਨੀਆ ਨੂੰ, ਸੰਸਾਰ ਨੂੰ ਵੇਖਣ ਦਾ ਆਪਣਾ ਨਜ਼ਰੀਆ ਹੁੰਦਾ ਹੈ, ਆਪਣਾ। ਜਿੰਨਾ ਚਿਰ ਆਪਾਂ ਲੋਕ ਇਸ ਧਰਤੀ ਤੇ ਨਹੀਂ ਸੀ ਆਏ, ਵਿਦੇਸ਼ਾਂ ਵਿੱਚ ਨਹੀਂ ਸੀ ਆਏ, ਆਪੋ ਅਸੀਂ ਆਪਣੀ ਧਰਤੀ ਤੇ ਭਾਰਤ ਵਿੱਚ, ਪੰਜਾਬ ਵਿੱਚ, ਆਪਣੇ ਘਰਾਂ ਵਿੱਚ ਰਹਿੰਦੇ ਸਾਂ। ਸਾਡੇ ਲਈ ਧਰਤੀ ਸਵਰਗ ਸੀ। ਸੁਣਿਆ ਹੋਇਆ ਸੀ ਬਹੁਤ ਕੁਝ, ਚੰਗਾ ਸੁਣਿਆ ਸੀ।
ਸੁਪਨਾ ਬਣ ਗਿਆ ਵੀ ਅਸੀਂ ਜਾਈਏ, ਪਹੁੰਚੀਏ, ਜਿਵੇਂ ਮਰਜ਼ੀ ਪਹੁੰਚੀਏ। ਮਾਲਕ ਨੇ ਖੇਡ ਬਣਾਈ, ਬਿੱਧ ਬਣੀ, ਸਾਡੇ ਤੋਂ ਕੁਝ ਯਤਨ ਕਰਵਾਏ ਤੇ ਆਪਾਂ ਪਹੁੰਚ ਗਏ। ਹੁਣ ਜਦੋਂ ਦੋ ਚਾਰ ਸਾਲ ਬੀਤ ਗਏ ਕੰਮ ਕਰਦਿਆਂ, ਸਾਡੇ ਲਈ ਸਾਰਾ ਕੁਝ ਨਾਰਮਲ ਹੋ ਗਿਆ। ਜਿਹੜੀ ਫੀਲਿੰਗਸ ਤੁਹਾਨੂੰ ਪਹਿਲੇ ਦਿਨ ਇਸ ਧਰਤੀ ਤੇ ਆ ਕੇ ਆਈਆਂ, ਇਸ ਦੇਸ਼ ਵਿੱਚ ਆ ਕੇ ਆਈਆਂ, ਪਹਿਲੇ ਦੋ ਚਾਰ ਪੰਜ ਸੱਤ ਦਿਨ ਰੰਗ ਤਮਾਸ਼ੇ ਵੇਖ ਕੇ ਜੋ ਆਨੰਦ ਬਣਿਆ, ਕਿ ਉਹ ਅੱਜ ਵੀ ਉਹੀ ਹੈ? ਯਕੀਨਨ ਨੱਬੇ ਪ੍ਰਤੀਸ਼ਤ ਉੱਤਰ ਹੋਏਗਾ ਵੀ ਨਹੀਂ, ਹੁਣ ਤਾਂ ਸਾਰਾ ਕੁਝ ਆਮ ਹੀ ਹੋ ਗਿਆ ਹੈ, ਲੱਗਦਾ ਹੀ ਨਹੀਂ ਵੀ ਅਸੀਂ ਕਿਸੇ ਬਹੁਤ ਚੰਗੀ, ਬਹੁਤ ਵੱਡੀ, ਬੜੀ ਖੂਬਸੂਰਤ ਜਗ੍ਹਾ ਤੇ ਹਾਂ। ਇਹ ਨਜ਼ਾਰੇ ਰੋਜ਼ ਦਾ ਕੰਮ ਹੋ ਗਿਆ, ਇਹ ਤਾਂ ਨਾਰਮਲ ਹੋ ਗਈਆਂ ਚੀਜ਼ਾਂ। ਬਲਕਿ ਹੁਣ ਇਹ ਹੋਇਆ, ਹੁਣ ਕੁਝ ਕੌੜੀਆਂ ਸੱਚਾਈਆਂ ਸਾਹਮਣੇ ਆਉਣ ਲੱਗ ਪਈਆਂ ਜੋ ਸਾਨੂੰ ਉਦੋਂ ਨਹੀਂ ਸੀ ਪਤਾ। ਹੁਣ ਕੁਝ ਐਸੇ ਕੌੜੇ ਸੱਚ ਸਾਹਮਣੇ ਆ ਗਏ ਜੋ ਬੜੀ ਮੁਸ਼ਕਲ ਦੇ ਨਾਲ ਐਡਜਸਟ ਹੁੰਦੇ ਨੇ, ਬਲਕਿ ਡਾਈਜੈਸਟ ਤੇ ਬਿਲਕੁਲ ਨਹੀਂ ਹੋ ਪਾ ਰਹੇ। ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਇਸ ਧਰਤੀ ਤੇ ਆਪਾਂ ਵੇਖਦੇ ਹਾਂ। ਹੁਣ ਗੁਰੂ ਸਾਹਿਬ ਨੇ ਇਹੀ ਦ੍ਰਿਸ਼, ਇਹੀ ਚਿੱਤਰਨ ਇਸ ਸ਼ਬਦ ਵਿੱਚ ਉਕਰਿਆ ਹੈ। ਕਹਿੰਦੇ ਬਸੰਤ ਸਵਰਗ ਲੋਕਾਂ, ਬਸੰਤ ਦਾ ਅਰਥ ਹੈ ਵਸਦੇ ਹਨ, ਰਹਿ ਰਹੇ ਹਨ। ਸਵਰਗ ਲੋਕਾਂ, ਸਵਰਗ ਵਰਗੇ ਦੇਸ਼ਾਂ ਵਿੱਚ, ਸਵਰਗ ਵਰਗੇ ਸ਼ਹਿਰਾਂ ਵਿੱਚ ਬਹੁਤ ਸਾਰੇ ਲੋਕ ਐਸੇ ਖੂਬਸੂਰਤ ਸੰਸਾਰੀ ਤੌਰ ਤੇ, ਜੋ ਬੈਰੂਨੀ ਤੌਰ ਤੇ ਦਿਖਦਾ ਹੈ ਸਾਨੂੰ, ਕੁਝ ਲੋਕਾਂ ਨੇ ਧਰਤੀ ਨੂੰ ਹੀ ਸਵਰਗ ਬਣਾ ਲਿਆ ਹੈ। ਆਪਣੇ ਭਾਰਤ ਵਿੱਚ ਕਸ਼ਮੀਰ ਨੂੰ ਇਸ ਧਰਤੀ ਦਾ ਸਵਰਗ ਕਿਹਾ ਜਾਂਦਾ ਹੈ। ਗੋਰੇ ਲੋਕ ਯੂਰਪ ਨੂੰ ਸਵਰਗ ਕਹਿੰਦੇ ਨੇ। ਸਾਡੇ ਵਾਸਤੇ ਕੈਨੇਡਾ, ਅਮਰੀਕਾ ਸਵਰਗ ਹੈ। ਸਵਰਗ ਦੀ ਪਰਿਭਾਸ਼ਾ ਵੀ ਹਰ ਇੱਕ ਦੀ ਆਪੋ ਆਪਣੀ ਹੁੰਦੀ ਹੈ ਤੇ ਵੱਖਰੀ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਮੰਨ ਲਓ ਤੁਸੀਂ ਜਿਸ ਨੂੰ ਵੀ ਸਵਰਗ ਮੰਨਦੇ ਹੋ, ਜਿਸ ਸ਼ਹਿਰ ਨੂੰ, ਜਿਸ ਕੰਟਰੀ ਨੂੰ, ਜਿਸ ਸਟੇਟ ਨੂੰ, ਜਿਸ ਘਰ ਨੂੰ, ਚੇਤੇ ਰੱਖਣ ਵਾਲੀ ਗੱਲ ਇਹ ਹੈ ਵੀ ਜਿੱਥੇ ਤੁਸੀਂ ਵੱਸਦੇ ਹੋ, ਜਿਸ ਧਰਤੀ ਵਿੱਚ, ਘਰ ਵਿੱਚ, ਦੇਸ਼ ਵਿੱਚ, ਸਟੇਟ ਵਿੱਚ, ਖਿੱਤੇ ਵਿੱਚ, ਜ਼ਮੀਨ ਤੇ, ਕਿ ਉੱਥੇ ਬੈਠ ਕੇ ਤੁਸੀਂ ਉਸ ਦਾਤ ਦੇਣ ਵਾਲੇ, ਸਵਰਗ ਬਣਾਉਣ ਵਾਲੇ ਕਰਤੇ ਨਾਲ ਜੁੜੇ ਹੋ ਜਾਂ ਨਹੀਂ ਜੁੜੇ ਹੋ। ਮਸਲਾ ਇਹ ਨਹੀਂ ਵੀ ਤੁਸੀਂ ਵਸਦੇ ਕਿੱਥੇ ਹੋ, ਮਸਲਾ ਇਹ ਹੈ ਵੀ ਜਿੱਥੇ ਵਸਦੇ ਹੋ ਉੱਥੇ ਜੁੜੇ ਹੋਏ ਹੋ ਜਾਂ ਨਹੀਂ ਜੁੜੇ ਹੋਏ। ਹੁਣ ਗੁਰੂ ਸਾਹਿਬ ਕੀ ਕਹਿ ਰਹੇ ਨੇ? ਕਹਿੰਦੇ ਅਸੀਂ ਜੋ ਵੇਖਿਆ ਹਕੀਕਤ ਕੀ ਹੈ, ਪ੍ਰਿਥਵੀ ਨਵ ਖੰਡਨ ਹੈ। ਨਵ ਖੰਡਨ ਹੈ ਦਾ ਅਰਥ ਹੁੰਦਾ ਸਾਰੀ ਧਰਤੀ, ਨੌ ਖੰਡ ਪ੍ਰਿਥਵੀ ਮੰਨੀ ਗਈ ਹੈ। ਸਾਰੀ ਹੀ ਧਰਤੀ ਦੇ ਉੱਪਰ ਸਵਰਗ ਵਰਗੇ ਦੇਸ਼ਾਂ ਵਿੱਚ ਲੋਕ ਵਸਦੇ ਹੋਣਾ, ਬਿਸਰੰਤ ਹਰ ਗੋਪਾਲੈ। ਹੁਣ ਇੱਕ ਸਵਾਲ ਆ ਗਿਆ, ਜੇ ਜੇ ਇਫ ਧਰਤੀ ਤੇ ਸਵਰਗ ਵਰਗੀ 'ਚ ਵਸਦੇ ਨੇ। ਕੰਟਰੀ ਤੇ ਬਹੁਤ ਸ਼ਾਨਦਾਰ ਹੈ, ਬਹੁਤ ਖੂਬਸੂਰਤ ਹੈ, ਆਲੀਸ਼ਾਨ ਸਭ ਕੁਝ ਬਣਿਆ ਹੈ, ਬਹੁਤ ਮਹਿੰਗਾ ਹੈ, ਪਰ ਬਿਸਰੰਤ ਹਰ ਗੋਪਾਲੈ, ਸਮੱਸਿਆ ਇੱਥੋਂ ਪੈਦਾ ਹੋਣੀ ਹੈ। ਹਰੀ ਰੱਬ, ਵਾਹਿਗੁਰੂ, ਅੱਲਾ, ਭਗਵਾਨ, ਗੋਡ ਵਿਸਰ ਗਿਆ, ਉਹਦੀ ਯਾਦ ਭੁੱਲ ਗਈ, ਉਹਦਾ ਚੇਤਾ ਭੁੱਲ ਗਿਆ। ਫਿਰ ਕੀ ਹੋਏਗਾ? ਨਾਨਕ ਤੇ ਪ੍ਰਾਣੀ ਉਦਿਆਨ ਫਰਮਣੈ। ਮਹਾਰਾਜ ਕਹਿੰਦੇ ਫਿਰ ਹੁਣ ਤੁਸੀਂ ਸਵਰਗ ਦੀ ਗੱਲ ਛੱਡੋ, ਜੇ ਅਸੀਂ ਰੱਬ ਨੂੰ, ਵਾਹਿਗੁਰੂ ਨੂੰ ਭੁਲਾ ਦਿੱਤਾ, ਕਹਿਣ ਨੂੰ ਆਪਾਂ ਸਵਰਗ ਵਰਗੇ ਦੇਸ਼ਾਂ 'ਚ ਆ, ਪਰ ਹਕੀਕਤ ਹੈ ਅਸੀਂ ਜੰਗਲ ਦੇ ਵਿੱਚ ਭਟਕ ਰਹੇ ਹਾਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਫਿਰ ਜੰਗਲ 'ਚ ਹੀ ਭਟਕ ਰਹੇ ਹੋ, ਇਹ ਜੰਗਲ ਹੀ ਹੈ, ਹੋਰ ਕੁਝ ਵੀ ਨਹੀਂ। ਇਸ ਗੱਲ ਨੂੰ ਗੰਭੀਰਤਾ ਨਾਲ ਸਮਝਣਾ ਪਏਗਾ। ਮਤਲਬ ਮਸਲਾ ਇਹ ਹੈ, ਮੈਂ ਅਰਬ 'ਚ ਬੇਨਤੀ ਕੀਤੀ ਕਿ ਹਰ ਇੱਕ ਸ਼ਬਦ ਹਰ ਰੋਜ਼ ਸਾਨੂੰ ਇੱਕ ਨਵੀਂ ਅਗਵਾਈ ਬਖਸ਼ਦਾ ਹੈ, ਇੱਕ ਨਵਾਂ ਲੈਸਨ ਹੁੰਦਾ, ਇੱਕ ਨਵੀਂ ਸਿੱਖਿਆ ਹੁੰਦੀ ਹੈ। ਅੱਜ ਗੁਰੂ ਸਾਹਿਬ ਕਹਿ ਰਹੇ ਨੇ ਵੀ ਤੂੰ ਜਿੱਥੇ ਵਸਦਾ ਸੁਖੀ ਵਸ, ਚੰਗੀ ਗੱਲ ਹੈ। ਜਿੱਥੇ ਜਿੱਥੇ ਮਾਲਕ ਨੇ ਸਾਡਾ ਰਿਜ਼ਕ ਲਿਖ ਦਿੱਤਾ ਆਪਾਂ ਆ ਗਏ। ਰਿਜ਼ਕ ਲੈਣ ਤੋਂ ਬਾਅਦ ਰਿਜ਼ਕ ਦੇਣ ਵਾਲੇ ਨਾਲ ਜੁੜਨਾ ਬਹੁਤ ਜ਼ਰੂਰੀ ਹੁੰਦਾ ਹੈ। ਬਹੁਤ ਸਾਰੇ ਲੋਕ ਨੇ ਰਿਜ਼ਕ ਦਾਤੇ ਨੂੰ ਭੁੱਲ ਜਾਂਦੇ ਨੇ। ਦਾਤ ਆਪਾਂ ਨੂੰ ਚੇਤੇ ਰਹਿ ਜਾਂਦੀ ਹੈ। ਦਾਤ ਕੀ ਹੈ? ਦਾਤ ਹੈ ਇਸ ਧਰਤੀ ਤੇ ਆਉਣਾ, ਦਾਤ ਹੈ ਸੋਹਣਾ ਕੰਮ ਮਿਲ ਗਿਆ, ਫਿਰ ਸੋਹਣਾ ਘਰ ਮਿਲ ਗਿਆ, ਇਹ ਦਾਤਾਂ ਨੇ। ਮਾਂ-ਬਾਪ ਵੀ ਦਾਤ ਨੇ, ਪਤੀ ਪਤਨੀ ਦਾਤ ਹੈ, ਬੱਚੇ ਦਾਤ ਨੇ, ਅੱਗੇ ਉਹਨਾਂ ਦੇ ਬੱਚੇ ਵੀ ਦਾਤਾਂ ਨੇ, ਸੋਹਣੇ ਘਰ, ਗੱਡੀਆਂ ਸਭ ਕੁਝ ਦਾਤ ਹੈ, ਸੋਹਣਾ ਖਾ ਪੀ ਰਹੇ ਦਾਤ ਹੈ, ਚੰਗੇ ਕੱਪੜੇ ਪਹਿਨੇ ਨੇ ਦਾਤ ਹੈ। ਦਾਤਾ ਯਾਦ ਹੈ ਜਾਂ ਨਹੀਂ, ਸਵਾਲ ਇਹ ਹੈ। ਮਹਾਰਾਜ ਕਹਿੰਦੇ ਆਮ ਤੌਰ ਤੇ ਇਨਸਾਨ ਦੀ ਹਕੀਕਤ ਹੈ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਇਹਨੂੰ ਦਾਤ ਪਿਆਰੀ ਲੱਗਦੀ ਹੈ ਪਰ ਦਾਤਾਰ ਵਿਸਰ ਜਾਂਦਾ ਹੈ, ਦਾਤਾਰ ਭੁੱਲ ਗਿਆ। ਕੁੱਲ ਮਿਲਾ ਕੇ ਸਮੁੱਚੀ ਗੁਰਬਾਣੀ ਸਾਨੂੰ ਦਾਤਾਰ ਨਾਲ ਜੋੜਦੀ ਹੈ।